ਵਿਦਾਂ ਅਗਵਾਲ ਕਨ ਨਬਾਰੇ ਪਿੰਡ ਸਰਾਇਪੁਰ ਵਿਖੇ ਹਲਕਾ ਵਿਧਾਇਕ ਗੁਰਦੇਵ ਮਾਨ ਦੇ ਵੱਲੋਂ ਜਿਹਨੇ ਸਰ ਲਗਾਏ ਗਏ ਤਿੰਨ ਨੀ ਪੱਥਰਾਂ ਦੇ ਵਿੱਚੋਂ ਅੱਜ ਇੱਕ ਟੁੱਟ ਗਿਆ ਅਤੇ ਦੋ ਨੀ ਪੱਥਰ ਗਾਇਬ ਹੋ ਗਏ ਇਸ ਸਬੰਧੀ ਮੌਕੇ ਤੇ ਦੋ ਪੰਚਾਇਤ ਮੈਂਬਰਾਂ ਨੇ ਗੰਭੀਰ ਦੋਸ਼ ਲਗਾਏ ਹਨ ਇਸ ਸਬੰਧੀ ਜਦੋਂ ਹਲਕਾ ਵਿਧਾਇਕ ਗੁਰਦੇਵ ਦੇ ਮਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਨਕੁਆਰੀ ਕਰਕੇ ਦੋਸ਼ੀ ਦੇ ਖਿਲਾਫ ਜਲਦੀ ਸਖਤ ਕਾਰਵਾਈ ਕੀਤੀ ਜਾਵੇਗੀ ਕੀ ਮਾਮਲਾ ਜਿੱਦ ਵਿੱਚ ਮਾਮਲਾ ਹੈਗਾ ਜੀ ਗਰਾਊਂਡ ਦਾ ਤੇ ਮਿੰਨੀ ਪੈਸਾ ਜਿਹੜਾ ਕਿ 2023 ਚ ਇਹਦਾ ਵਿਗਾਟਨ ਕਰਿਆ ਗਿਆ ਸੀ ਨਹੀਂ ਪੱਥਰ ਰੱਖਿਆ ਗਿਆ ਸੀ ਐਮਐਲਏ ਸਾਹਿਬ ਵੱਲੋਂ ਤੇ ਮੌਜੂਦਾ ਪੰਚੇ ਪੰਚਾਇਤ ਨੇ ਪਤਾ ਨਹੀਂ ਤਾਂ ਪਿਛਲੀ ਪੰਚਾਇਤ ਦੇ ਖਾਰਖਾਨੇ ਦੇ ਮਾਰੇ ਨੇ ਕਿ ਉਹਨਾਂ ਨੇ ਰੱਖਿਆ ਅਸੀਂ ਢਾ ਦੇਈਏ ਅਸੀਂ ਅਪਦਾ ਕੰਮ ਕਰੀਏ ਲੇਕਿਨ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਇਹ ਨਹੀਂ ਪੱਥਰ ਨੂੰ ਢਾਇਆ ਗਿਆ ਨਹੀਂ ਪੱਥਰ ਨੂੰ ਢਾ ਕੇ ਉੱਥੇ ਮਿੰਨੀ ਪੈਸ ਦੇ ਜਿਹੜੇ ਜਗ੍ਹਾ ਸੀ ਪਲਾਟਰ ਨੂੰ ਵਹਾਇਆ ਗਿਆ ਜਿਹੜਾ ਕਿ ਗੈਰ ਕਾਨੂੰਨੀ ਨੀ ਪੱਥਰ ਵਾਲਾ ਤਾਂ ਬਿਲਕੁਲ ਹੀ ਗੈਰ ਕਾਨੂੰਨੀ ਆ ਤਿੰਨ ਨੇ ਨੀ ਪੱਥਰ ਸੀਗਾ ਜੀ ਤਿੰਨਾਂ ਦੇ ਤਿੰਨ ਉਹ ਤੋੜੇ ਗਏ ਨੇ ਉਦਾਂ ਦਾ ਡਿਗਨ ਵਾਲਾ ਕੋਈ ਹਈਓ ਨਹੀਂ ਸੀਗਾ ਜੀ ਕਿ ਉਹਨੂੰ ਉਂ ਖੜਾ ਕਰਿਆ ਗਿਆ ਸੀ ਆਪਾਂ ਨੇ ਕਿ ਡਿਗ ਗਿਆ ਉਹ ਤਾਂ ਜਾਣ ਬੁੱਝ ਕੇ ਡਿਗ ਗਿਆ ਤੇ ਜੇ ਆਪਾਂ ਕਹਿ ਜੀ ਕਿ ਆਮ ਬੱਧੇ ਜੀ ਦਾ ਕੋਈ ਉਥੇ ਪੈ ਨਹੀਂ ਸਕਦੀ ਸੀ ਕੋਈ ਹਿੰਮਤ ਕਿ ਉਹਨੂੰ ਢਾ ਸਕੀਏ ਪੰਚਾਇਤ ਹੀ ਕਰ ਸਕਦੀ ਸੀ ਇਹਨੂੰ ਉਹ ਹੀ ਢਾ ਸਕਦੀ ਹੈ ਉਹ ਹੀ ਬਣਾ ਸਕਦੀ ਹੈ ਤੇ ਮਾਨ ਸਰਕਾਰ ਦਾ ਤਰਜੀਹ ਦੇ ਰਹੀ ਹੈ ਕਿ ਖੇਡ ਗਰਾਉਂਡ ਬਣਾਏ ਜਾਣ ਹਰੇਕ ਪਿੰਡ ਪਿੰਡ 'ਚ ਲੇਕਿਨ ਇੱਥੇ ਉਹ ਤੇ ਕਬਜ਼ਾ ਕਰਾਇਆ ਜਾ ਰਿਹਾ ਇੱਥੇ ਉਹਨੂੰ ਬੰਦ ਕਰਾਇਆ ਜਾ ਰਿਹਾ ਜਿਹੜਾ ਕਿ ਸਖਤ ਨਿੰਦਿਆ ਕਰਦੇ ਆ ਮਿੰਨੀ ਪੈਲਸ ਦਾ ਇਸ ਪਿੰਡ ਨੂੰ ਬਹੁਤ ਹੀ ਸਲਾਗਾ ਜੋ ਕਦਮ ਸੀਗਾ ਜਿਹੜਾ ਕਿ ਪਿਛਲੀ ਪੰਚਾਇਤ ਨੇ ਕਰਿਆ ਸੀ ਲੇਕਿਨ ਹੁਣ ਵਾਲੀ ਪੰਚਾਇਤ ਨੇ ਉਹਨੂੰ ਬੰਦ ਕਰ ਦਿੱਤਾ ਗਿਆ ਮੈਂ ਪੰਚਾਇਤ ਮੈਂਬਰ ਹੁੰਦੇ ਇਹਦੀ ਸਖਤ ਨਿੰਦਿਆ ਕਰਦਾ ਉਹਨਾਂ ਨੂੰ ਇੱਕ ਤਾਂ ਮਾਨ ਸਰਕਾਰ ਨੂੰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਹਲਕਾ ਦੇ ਮੰਨ ਐਮਐਲਏ ਜੀ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਮੌਕਾ ਦੇਖ ਕੇ ਜਿਨ੍ਹਾਂ ਦੋਸ਼ੀਆਂ ਤੇ ਇਹਨਾਂ ਨੇ ਇਹ ਨੀ ਪੱਥਰ ਢਾਇਆ ਗਿਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਕਬਜ਼ਾ ਛਡਾਇਆ ਜਾਵੇ ਮਿੰਨੀ ਪੈਸ ਦਾ ਤੇ ਗਰਾਊਂਡ ਦਾ ਹਾਂ ਜੀ ਵੀਰ ਜੀ ਕੀ ਮਾਮਲਾ ਪੂਰਾ ਜੀ ਸਰ ਮਾਮਲਾ ਤਾਂ ਇਹ ਹੈ ਜੀ ਮਤਲਬ ਮੇਰੇ ਮਦਰ ਨੇ ਹੈਗੇ ਆ ਪੰਚਾਇਤ ਮੈਂਬਰ ਪਿੰਡ ਸਰਾਜਪੁਰ ਤੋਂ ਵਾਰਡ ਨੰਬਰ 5 ਚੋਂ ਇਹ ਪਿਛਲੀ ਸਰਕਾਰ ਸੀ ਜੋ ਮਤਲਬ ਪੰਚਾਇਤ ਸੀਗੀ ਪਿਛਲੀ ਜੋ ਉਸ ਪੰਚਾਇਤ ਦੁਆਰਾ ਇੱਕ ਬੱਚਿਆਂ ਦੇ ਖੇਡਣ ਲਈ ਇੱਕ ਬਾਟ ਢਾਈ ਕਿੱਲਿਆਂ ਦਾ ਢਾਈ ਏਕੜ ਦਾ ਗਰਾਊਂਡ ਛੱਡਿਆ ਗਿਆ ਸੀ ਤੇ 6 ਬੀਕੇ ਵੀ ਇੱਕ ਮਿੰਨੀ ਪੈਲਸ ਬਣਾਉਣ ਦੀ ਖਾਤਰ ਉਹ ਜਗ੍ਹਾ ਛੱਡੀ ਗਈ ਸੀ ਜਿਸ ਦਾ ਉਦਘਾਟਨ ਪੂਰਾ ਵਧੀਆ ਤਰੀਕੇ ਨਾਲ ਐਮਐਲਏ ਦੇਮਾ ਸਾਹਿਬ ਨੇ ਆਪ ਕੀਤਾ ਸੀਗਾ ਮੌਜੂਦਾ ਮੌਕੇ ਦੇ ਉੱਤੇ ਉਹਨਾਂ ਨੇ ਗ੍ਰਾਂਟ ਵੀ ਅਲਾਰਟ ਕਰਾਈ ਸੀ ਇਹਨਾਂ ਨੂੰ ਉਸ ਨੂੰ ਬਣਾਉਣ ਵਾਸਤੇ ਤੇ ਅੜਦਵਾਲੇ ਬਾਉਂਡਰੀ ਵਾਲ ਵਜੋਂਣ ਵਾਸਤੇ ਬੁਰਜੀਆਂ ਵੀ ਲਗਾਈਆਂ ਗਈਆਂ ਪੀਆਂ ਪਰ ਪ੍ਰੰਤੂ ਸਰਕਾਰ ਇਲੈਕਸ਼ਨ ਤੋਂ ਬਾਅਦ ਪੰਚਾਇਤ ਦੇ ਬਦਲੀ ਹੋਣ ਨਾਲ ਮਤਲਬ ਆਪੋਜੀਸ਼ਨ ਪੰਚਾਇਤ ਨੇ ਜਿੱਤਵੇਂ ਸਬੰਧ ਦੇ ਕਾਰਨ ਨਾਲ ਤਾਂ ਨਹੀਂ ਬਥਰ ਟਹਾ ਦਿੱਤੇ ਜੀ ਨਹੀਂ ਬਥਰ ਦਾ ਟਹਾਣੀ ਸੀ ਉਲਟਾ ਜਿਹੜੀ ਜ਼ਮੀਨ ਸੀਗੀ ਉਹ ਮਿੰਨੀ ਪੈਸ ਵਾਲੀ ਉਸ ਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸ ਤੇ ਜਿਰੀ ਲਗਵਾ ਦਿੱਤੀ ਗਈ ਦੇਖੋ ਜੀ ਨਹੀਂ ਬਥਰ ਧਾਣਾ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨਹੀਂ ਬਥਰ ਢਾ ਦੇਵੇ ਹੁਣ ਇਹ ਜਿਹੜਾ ਹੈਗਾ ਇਹ ਬਥਰ ਕਿੰਨੇ ਦਿਨ ਹੋ ਗਏ ਇੱਥੇ ਹੈਗੇ ਕਹੇ ਪਹਿਰੇ ਇਹ ਨਹੀਂ ਬਥਰ ਕਿੰਨੇ ਨਹੀਂ ਬਥਰ ਟੁੱਟੇ ਨੇ ਕੋਲ ਨੀ ਪੱਥਰ ਜੀ ਤਿੰਨ ਨਹੀਂ ਪੱਥਰ ਟੁੱਟੇ ਨੇ ਸਰ ਕਾਹਦੀ ਕਾਹੀ ਸੀ ਉਹ ਇੱਕ ਤਾਂ ਹੈਗਾ ਸੀਗਾ ਜੀ ਆਪਣਾ ਮਿਨੀ ਪੈਲਸ ਦਾ ਇੱਕ ਮਿਨੀ ਪੈਲਸ ਦਾ ਸੀਗਾ ਤੇ ਦੂਸਰਾ ਹੈਗਾ ਸੀਗਾ ਪਲੇਗਰਾਉਂਡ ਦਾ ਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬਸ ਸਟੈਂਡ ਦਾ ਨਹੀਂ ਹੁਣ ਕਿਵੇਂ ਕਿਵੇਂ ਟੁੱਟੇ ਨੇ ਮਤਲਬ ਕੀ ਹਾਲਾਤ ਹੈ ਮਜੂਦਾ ਨੂੰ ਮਜੂਦਾ ਹਾਲਾਤ ਸਰ ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ ਉੱਥੇ ਟੁੱਟ ਗਏ ਉੱਥੇ ਗire ਪਏ ਨੇ ਕੋਈ ਕਿ ਇੱਟਾਂ ਕੋਈ ਕਿ ਕਿਤੇ ਪਈ ਆ ਕੋਈ ਇੱਟ ਕਿਤੇ ਪਈ ਆ ਉਹਦੀ ਇੱਟਾ ਕਿੰਨਾ ਟਾਈਮ ਹੋ ਗਿਆ ਵੀਰੇ ਉਹਨਾਂ ਨੂੰ ਕਿਤੇ ਹਮ ਇਹ ਤਕਰੀਬਨ ਬਸ ਆਹੀ ਮਿਲਦਾ ਜੀ ਮਹੀਨੇ ਤੇ ਕਿੜੇ ਹੋ ਗਿਆ ਹੋਊਗਾ ਉਹਨਾਂ ਦੇ ਮਹੀਨਾ ਦੋ ਵਾਰ ਪੰਚਾਇਤ ਨੇ ਉਹਨੂੰ ਚੁੱਕ ਕੇ ਇਹ ਕਰਨ ਦਾ ਨਹੀਂ ਸਰ ਬਹੁਤ ਜਗ੍ਹਾ ਤੇ ਜਾਏ ਮੈਂ ਮੈਂ ਕਹਿੰਦਾ ਬੀਡੀਓ ਦਫ਼ਤਰ ਮੈਂ ਜਾਇਆ ਜੀ ਕੱਲ ਮੈਂ ਵੀਡੀਓ ਸਾਫਟ ਤੇ ਦੇਣ ਗਿਆ ਕਿਉਂਕਿ ਮੈਂ ਪੰਚਾਇਤ ਮੈਂਬਰ ਦੇ ਬੇਟਾ ਹੋਣ ਦੇ ਨਾਲ ਨਾਲ ਮੈਂ ਹਲਕੇ ਦਾ ਮੈਂ ਬੀਜੇਪੀ ਦਾ ਸੀਨੀਅਰ ਆਗੂ ਵੀ ਆ ਮੈਂ VTPO ਤੇ ਗਿਆ ਕੱਲ ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਲਟਾ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਸੈਕਟਰੀ ਸਾਹਿਬ ਵੱਲੋਂ ਕਿ ਪੰਚਾਇਤ ਨੂੰ ਅਧਿਕਾਰ ਆ ਵੀ ਜਿੰਨਾ ਟਾਈਮ ਜ਼ਮੀਨ ਖਾਲੀ ਪਈ ਆ ਉਹਨੂੰ ਠੇਕੇ ਤੇ ਦੇ ਸਕਦੀ ਆ ਨਹੀਂ ਫਿਰ ਨਹੀਂ ਕੋਈ ਤੋੜੇਗੇ ਨੇ ਉਹ ਉਸ ਬਾਰੇ ਤਾਂ ਕੋਈ ਉਹਨਾਂ ਨੇ ਐਕਸ਼ਨ ਲਿਆ ਹੀ ਨਹੀਂ ਜੀ ਉਹ ਤਾਂ ਉਹ ਤਾਂ ਸਾਨੂੰ ਇਹ ਗੱਲ ਕਹਿ ਰਹੇ ਆ ਕਿ ਸੈਕਟਰੀ ਸਾਹਿਬ ਕਹਿੰਦੇ ਵੀ ਇਹ ਕਾਨੂੰਨ ਦੇ ਵਿੱਚ ਹੈਗਾ ਵੀ ਪੰਚਾਇਤ ਦੇ ਸਕਦੀ ਆ ਠੇਕੇ ਤੇ ਵੀ ਤੁਸੀਂ ਇਸ ਦੇ ਵਿੱਚ ਵਿਘਨ ਨਾ ਪਾਓ ਨਹੀਂ ਉਹ ਸੈਪਰੇਟ ਇਸ਼ੂ ਆ ਪਰ ਨਹੀਂ ਕਿ ਫਿਰ ਤੁਹਾਨੂੰ ਕਿ ਤੋੜ ਸਕਦਾ ਇਹ ਇਹ ਅਸੀਂ ਐਪਲੀਕੇਸ਼ਨ ਲਿਖ ਕੇ ਡੀਸੀ ਸਭ ਨੂੰ ਦੇ ਆ ਜੀ ਕੱਲ ਕਿਹਨੂੰ ਕਿਹਨੇ ਮੈਜੋਰਟੀ ਮੰਗ ਕਰੀਏ ਤੁਸੀਂ ਮੰਗ ਤਾਂ ਸਰ ਇਹੀ ਕਰੀਆ ਵੀ ਉਹਦਾ ਨੀ ਪੱਥਰਾ ਦੁਬਾਰਾ ਚਲੋ ਲੱਗਣਾ ਪਰ ਜਿਹੜਾ ਮੰਨ ਲਓ ਵੀ ਜਿੰਨਾ ਪੈਸਾ ਆਇਆ ਸੀਗਾ ਪਲੇਗਰਾਉਂਡ ਵਾਸਤੇ ਤੇ ਮਿਨੀ ਪੈਲਸ ਵਾਸਤੇ ਉਹਦੀ ਦੁਬਾਰਾ ਉਹ ਸਾਰੀ ਕਰਾਈ ਜਾਵੇ ਇਹ ਨਜਾਇਜ਼ ਕਬਜ਼ਾ ਛਡਾਇਆ ਜਾਵੇ ਤਾਂ ਕੀ ਐ ਨਹੀਂ ਮਥ ਸੂਰ ਨੂੰ ਕੀ ਲੱਗਦੀ ਮਕਸਦ ਤਾਂ ਸਰ ਬਸ ਇਹੀ ਹੈ ਵੀ ਆਪੋਜੀਸ਼ਨ ਪਾਰਟੀਆਂ ਵਿੱਚ ਜਿੱਦਵਾਂਸ ਕੱਢਣ ਦੇ ਕਾਰਨ ਵੀ ਤਾਂ ਕਿ ਪੁਰਾਣੀ ਜੋ ਪੁਰਾਣੀ ਪੰਚਾਇਤ ਨੇ ਕੰਮ ਕਰਾਇਆ ਸੀ ਜੋ ਉਹਨਾਂ ਦੇ ਨਾਮ ਉਹਨਾਂ ਦਾ ਛਪਣਾ ਸੀਗਾ ਜੀ ਉਹ ਹੁਣ ਨਵੀਂ ਪੰਚਾਇਤ ਨੂੰ ਉਹਨਾਂ ਦਾ ਨਾਮ ਦੁਖਦਾ ਸੀਗਾ ਵੀ ਕਿਤੇ ਉਹਨਾਂ ਦਾ ਨਾਮ ਨਾ ਲੱਗ ਜਵੇ ਹੁਣ ਤਾਂ ਇਸ ਟਾਈਮ ਤੱਕ ਅਕਾਲੀ ਦਲ ਦਾ ਸਰਪੰਚ ਹੈ ਜੀ ਨਹੀਂ ਤੋਂਨੋ ਕਿਲਾ ਵੇ ਕੋਈ ਹੋਈ ਨਹੀਂ ਹੋਣਾ ਵੀ ਨੇਰੀ ਜਿਹੜਾ ਕਿਸੇ ਪਸ਼ੂ ਨੇ ਜੋ ਛਿੜਤਾ ਹੋਇਆ ਸਰ ਨੇਰੀ ਨਾਲ ਤਾਂ ਡਿਗਨਲ ਹੈ ਨਹੀਂ ਜੀ ਤਕਰੀਬਨ 12 12 ਤਕਰੀਬਨ 12 12 ਇੰਚੀ ਗੰਦਾ ਨੇ ਸਰ ਅੱਛਾ ਜੀ ਬਸ ਟਾਈਮ ਨੀ ਪੱਥਰ ਦੀਆਂ ਬਰੇਟਾਂ ਵੀ ਖੋਲ ਕੇ ਲੈ ਗਏ ਜੀ ਅੱਛਾ ਕੌਣ ਲਾ ਗਿਆ ਤੁਹਾਨੂੰ ਕਿਹਨੇ ਕੰਮ ਕਰਿਆ ਸਰ ਹੁਣ ਬਈ ਤਾਂ ਜਿਹੜੇ ਬੰਦੇ ਨੇ ਉੱਥੇ ਕਬਜ਼ਾ ਕਰਿਆ ਇਹ ਤਾਂ ਫਿਰ ਉਹਨਾਂ ਦੀ ਹੋ ਸਕਦਾ ਜੀ ਤੈਨੂੰ ਹੋਰ ਕਿਹਨੂੰ ਮੰਗੇ ਤੁਸੀਂ ਕਿਸੇ ਦੂਜੇ ਕੋਈ ਅੱਗੋਂ ਨਹੀਂ ਮਿਲਿਆ ਹਾਂ ਸਰ ਮੈਂ ਆਪਣਾ ਰਵਨੀਤ ਬਿੱਟੂ ਜੀ ਦੀ ਗੱਲ ਵੀ ਧਿਆਨ ਚ ਲਿਆਂਦੀ ਅੱਜ ਤੇ ਆਪਣਾ ਬੀਬਾ ਆਪਣਾ ਜੈ ਇੰਦਰ ਕੌਰ ਜੀ ਪਟਿਆਲਾ ਤੋਂ ਅੱਜ ਮੈਂ ਉਹਨਾਂ ਦੇ ਵੀ ਗੱਲ ਧਿਆਨ ਚ ਲਿਆਂਦੀ ਆ ਇਹ ਤੇ ਉਹਨਾਂ ਨੇ ਵੀ ਅੱਜ ਮੈਨੂੰ ਕਿਹਾ ਵੀ ਛੇਤੀ ਤੋਂ ਛੇਤੀ ਆਪਾਂ ਇਹਦੇ ਕਾਰਵਾਈ ਕਰਾਂਗੇ ਕਿ ਵੀ ਪਲੇ ਗਰਾਊਂਡ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਤੁਸੀਂ ਜਿੱਥੇ ਇੱਕ ਵਾਰੀ ਸਰਕਾਰ ਪਲੇ ਗਰਾਊਂਡ ਬਣਾ ਰਹੀ ਹੈ ਚਲ ਅਸੀਂ ਤਾਂ ਭਗਵਾਨਤਮਾਨ ਸਰਕਾਰ ਨੂੰ ਬਸ ਇੱਕ ਇਹੀ ਆ ਆਪ ਦੇ ਸਮਾਜ ਦੇ ਵਾਸਤੇ ਹੀ ਸਨੇਹਾ ਦੇਣਾ ਚਾਹੁੰਦੇ ਆ ਵੀ ਇੱਕ ਵਾਰੀ ਤਾਂ ਤੁਸੀਂ ਬੱਚਿਆਂ ਦੇ ਖੇਡਣ ਲਈ ਲੱਗ ਲੱਗ ਜਗ੍ਹਾ ਤੇ ਜਾ ਕੇ ਨੀਂ ਪੱਥਰ ਰੱਖ ਰਹੇ ਹੋ ਪਰ ਲੱਗ ਲੱਗ ਜਗ੍ਹਾ ਤੇ ਨੀਂ ਪੱਥਰ ਰੱਖਣ ਦਾ ਫਾਇਦਾ ਤਾਂ ਤਾਂ ਹੈ ਜੀ ਜੇ ਉਹਨਾਂ ਦੀ ਸਾਂਭ ਸੰਭਾਲ ਹੋਵੇ ਜਾਂ ਉਹਨਾਂ ਦੇ ਕੰਮ ਚੱਲੇ ਸਾਢੇ 3 ਸਾਲ ਹੋ ਗਿਆ ਜੀ ਨੀਂ ਪੱਥਰ ਰੱਖੇ ਨੂੰ ਉਲਟਾ ਕੰਮ ਤਾਂ ਕੀ ਹੋਣਾ ਸੀ ਜੀ ਸਾਡੇ ਨਹੀਂ ਪੱਥਰ ਵੀ ਵੱਟ ਕੇ ਲੈ ਗਏ ਹੁਣ ਅਸੀਂ ਬੇਨਤੀ ਕਰਦੇ ਆਂ ਭਗਵਾਨਤ ਸਰਕਾਰ ਨੂੰ ਵੀ ਪਲੀਜ਼ ਸਾਡੇ ਖੇਡ ਗਰਾਊਂਡ ਦਾ ਕੰਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਜੀ ਅਸੀਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅ ਅ ਦੋਸ਼ੀਆਂ ਦੇ ਵਿੱਚ ਅੱਛਾ ਦੋਸ਼ੀਆਂ ਖੜਾ ਅਸੀਂ ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਆਂ ਜੀ ਵੀ ਜਿਹੜਾ ਗਰਾਊਂਡ ਦੇ ਵਿੱਚ ਗੰਦਾ ਮਲਬਾ ਸਿੱਟਿਆ ਗਿਆ ਇੱਕ ਤੈਨੂੰ ਸਾਫ਼ਸ ਕਰਾਇਆ ਜਾਵੇ ਇਹ ਕਿ ਜਿਹੜੇ ਨਜਾਇਜ਼ ਕਬਜ਼ੇ ਕਰਾਏ ਗਏ ਨੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਛਡਵਾਇਆ ਜਾਵੇ ਤੇ ਇਸ ਨੂੰ ਖੇਡਣ ਯੋਗ ਬਣਾਇਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਤਾ ਕੀ ਆਉਂਦਾ ਜੀ? ਮਿੰਦਰ ਕਾਰਨਾ। ਹੈਨੇ? ਮਿੰਦਰ ਪੌਰਾ। ਇਹ ਬੰਦੇ ਆ ਤੇ ਮੈਂ ਪੁੱਛਿਆ ਉਹ ਹੋਰ ਨੂੰ। ਅਕੇਸ। ਪੰਚਾਇਤ ਮੈਂਬਰ ਹਾਂ। ਕੀ ਕਹਿਣਾ ਚਾਹੁੰਦੇ ਜੀ? ਬਸ ਅਸੀਂ ਇਹੋ ਜਿਹਾ ਉਹਨਾਂ ਜੀ ਬੱਚਿਆਂ ਦਾ ਗਰਾਊਂਡ ਬਣੇ। ਉਹ ਤੇ ਕੋਈ ਹੋਣਾ ਹੋਵੇ ਕੋਈ ਬੰਦਨਾ ਕਰੇ ਜਾਣ ਕੋਈ ਕਾਬਜਾ ਨਾ ਕਰੇ ਅਸੀਂ ਹੀ ਮੰਨਦੇ ਤੈਨਾਂ ਕੀ ਗਰਾਊਂਡ ਸਾਹਿਬ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਵੀ ਤਿੰਨ ਨਵੇਂ ਪੱਥਰ ਨੇ ਜਿਹੜੇ ਉਹ ਗਾਇਬ ਨੇ ਤੇ ਉਹਨਾਂ ਵਾਲੇ ਕਿਸੇ ਕੀ ਕਰਨ ਚਾਹੁੰਨ ਹਾਂਜੀ ਮੇਰੇ ਹੁੰਦੇ ਸਿਰਫ ਗਰਾਊਂਡ ਵਾਲਾ ਨਹੀਂ ਪੱਥਰ ਸੀ ਉਹ ਗਿਰਿਆ ਹੋਇਆ ਸੀ ਜਿਹਦੀ ਪਰਵਾਨਗੀ ਲਈ ਪਈ ਆ ਉਹਨੂੰ ਦੁਬਾਰਾ ਰਿਪੇਅਰ ਕਰਕੇ ਅਸੀਂ ਸਟੇਡੀਅਮ ਬਣਾ ਰਹੇ ਸੀ ਹਾਂਜੀ ਜੋ ਪਿੰਡ ਦੇ ਟੋਲ ਸੱਪੜ ਤੋਂ ਜੀ ਚਾਹੁੰਨ ਕੋਈ ਮਿਲਿਆ ਮਤਲਬਾ ਉਹ ਮਿਕਸ ਕਰਕੇ ਮਿੱਟੀ ਨਵੀਂ ਪਵਾ ਕੇ ਅਸੀਂ ਕੰਮ ਉਸਾਰੀ ਦਾ ਤਿਆਰ ਹੈ ਜਿਹੜਾ ਆਪਣੀ ਇਹ ਲਈ ਪਈ ਪਰਵਾਨਗੀ ਮੈਂ ਜਦੋਂ ਟੁੱਟਿਆ ਤੇ ਉਹ ਉਹ ਚੌਂਦੀ ਉਹਨਾਂ ਦੇ ਦਰਪੰਖਾਂ ਦਾ ਜਿਹੜਾ ਦਵਾੜਾ ਟੁੱਟਿਆ ਗਿਆ ਅਸੀਂ ਜੀ ਉਹਨੂੰ 2-4 ਦਿਨ ਚ ਲੱਗਣੇ ਸੀ ਬਾਰਸ਼ ਆ ਕੇ ਤਾਂ ਕਰਕੇ ਕੰਮ ਡਿਲੇ ਪਾਇਆ ਗਿਆਾਨੂੰ ਲੇਬਰ ਵੀ ਨਹੀਂ ਮਿਲੀ ਜੀ ਉਹਨਾਂ ਨੂੰ ਬੜਾ ਸੀਜ਼ਨ ਦਾ ਕੰਮ ਆ ਜੀ ਤੇ ਚੈਲਕ ਦਾ ਇੱਥੇ ਕੋਈ ਨਹੀਂ ਪੱਥਰ ਠੀਕ ਨਹੀਂ ਇੱਥੇ ਕੋਈ ਨਹੀਂ ਪੱਥਰ ਨਹੀਂ ਸੀ ਜੀ ਚਲੋ ਸਵਾ ਪੈਲਸ ਦਾ ਗਰਾਊਂਡ ਤਾਂ ਸਾਂਝਾ ਹੀ ਸੀ ਇੱਕ ਉਹ ਸਾਂਝਾ ਜੀ ਹਾਂ ਜੀ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਸਾਡੀ ਪਰਵਾਨਗੀ ਲਈ ਪਈ ਹੈ ਜੀ ਉਸ ਮਟੀਰੀਅਲ ਮਹਿੰਗਾ ਹੋ ਗਿਆ ਜੀ ਇੱਟ ਮਹਿੰਗੀ ਹੈ ਜੀ ਉਹਨੂੰ ਮਦਦ ਜਰਾ ਸਾਡੇ ਕੋਲ ਗ੍ਰਾਂਟ ਘਟਾ ਜੀ ਇਹ ਖੇਡ ਗਰਾਊਂਡ ਕਦੋਂ ਕਰਕੇ ਚੱਲੇ ਹੋਈ ਔਰ ਨਿਆਰ ਕਰਕੇ ਕਦੋਂ ਕੱਟਾ ਪਾਓਗੇ ਇਹ ਅਸੀਂ ਇੱਕ ਦੇ ਆਪਾਂ ਬਿਸ਼ਾੰਤ ਤੋਂ ਬਾਅਦ ਸ਼ੁਰੂ ਕਰਦਾਂਗੇ ਆਪਣਾ ਖੇਡ ਮੈਦਾਨ ਕੀ ਕਹਿਣਾ ਚਾਹੁੰਦੇ ਹੋ ਕਿ ਕਹਿਣਾ ਚਾਹੁੰਦੇ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਸਰ ਅਸੀਂ ਬਿਸ਼ਾੰਤ ਤੋਂ ਇਹ ਮੰਗ ਕਰਦੇ ਹਾਂ ਸਾਨੂੰ ਫਿਰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਸਟੇਡੀਅਮ ਨੂੰ ਵਧੇ ਤਰੀਕੇ ਕਰਾ ਕੇ ਅਸੀਂ ਟੂਰਨਾਮੈਂਟ ਕਰਾਈਏ ਬੱਚਿਆਂ ਮੇਰਾ ਨਾਮ ਹੈ ਪਰਮਜੀਤ ਸਿੰਘ ਸਾਫਾ ਸਰਪੰਚ ਤੁਸੀਂ ਜਿਹੜੇ ਹਰ ਮੁਸਮਤੀ ਹਲਾਤਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਹਲਾਤ ਇਹ ਕਹਿੰਦੇ ਵੀ ਜੇ ਤੁਹਾਨੂੰ ਜੋ ਗ੍ਰਾਂਟ ਮਿਲ ਜੇ ਨਾ ਸਾਰਾ ਕੰਮ ਪੂਰਾ ਚੜ ਜੇ ਇਹ ਕਦੇ ਕੰਮ ਅਧੂਰਾ ਪਿਆ ਇਹ ਸਾਹੀ ਸਰਪਤਾ ਕਰਦੇ ਨੂੰ ਪੱਛੇ ਵੜੇ ਜਾ ਜਾ ਜੀ ਉਰੇ ਜਾ ਕੇ ਕਿਉਂ ਇੱਕ ਦੋ ਮੈਂਬਰ ਹੈ ਉਹਦਾ ਨਜਾਇਜ਼ ਕਬਜ਼ਾ ਕਰਿਆ ਹੁੰਦਾ ਉਹਦਾ ਨਜਾਇਜ਼ ਕਬਜ਼ਾ ਅਸੀਂ ਹਟਾਤਾ ਇਸ ਕਰਕੇ ਹੀ ਉਹ ਵਿਰੋਧਤਾ ਕਰ ਰਿਹਾ ਸਾਡੇ ਅੱਛਾ ਜੀ ਹਾਂ ਹੋਰ ਕੋਈ ਪਿੰਡ ਚ ਕੋਈ ਵਿਰੋਧਤਾ ਨਹੀਂ ਕਿਸੇ ਕਿਸੇ ਤਰ੍ਹਾਂ ਦਾ ਕਿ ਉਹ ਵਧੀਆ ਪੰਚਾਇਤ ਸਾਡੀ ਨਗਰ ਦੀ ਕੰਮ ਕਰ ਰਹੀ ਹੈ ਨਹੀਂ ਬਸ ਸਿਰ ਕੱਤ ਤੱਕ ਲੱਗ ਜਾਣਗੇ ਜੀ ਨਹੀਂ ਪੱਥਰ ਜਦੋਂ ਸਾਡਾ ਇਹ ਕੰਮ ਚੱਲੂਗਾ ਨਾ ਉਹੀ ਅਸੀਂ ਚੱਕ ਦੇ ਵਿੱਚ ਕੰਧੂ ਤੇ ਲਾਦਾ ਫਿਟ ਕਰਾ ਲਾਂਗੇ ਤੇ ਖੇਡ ਗ੍ਰਾਉਂਡ ਕਰ ਤੱਕ ਚਾਰ ਲੋ ਕਰਾ ਦੋ ਬਸ ਜਦੋਂ ਹੁਣ ਗ੍ਰਾਂਡ ਵੀ ਜੇ ਗਰਾਂਡ ਰਹੇ ਨਾ ਅਈ ਜਿਸ ਜੇ ਤੇ ਉਹ ਕਰਨੇ ਕਿਹਦਾ ਹੋਗਾ ਜੀ ਸਰੰਜੂ ਸਿੰਘ ਪੰਚਾਇਤ ਦਾ ਲਾਗਨਾ ਪੱਤਰਾਜਪੁਰ ਪਿੰਡ ਤਿੰਨ ਨਹੀਂ ਪੱਥਰ ਨੇ ਜਿਹੜੇ ਉੱਥੋਂ ਗਾਇਬ ਨੇ انہਾਂ ਹੀ ਨਾਮ ਉੱਤੇ ਕਹਿਣਾ ਚਾਹੁੰਦਾ ਇੱਕ ਟੁੱਟੇ ਹੋਏ ਤੇ ਦੋ ਗਾਇਬ ਨੇ ਸਰ ਮੈਨੂੰ ਕੱਲੇ ਪਤਾ ਲੱਗਿਆ ਸੀਗਾ ਮੈਂ ਜੋ ਫੀਲਡ 'ਚ ਜਾ ਪਿੰਡ ਜਾਣ ਲੱਗਿਆ ਤਾਂ ਹੜਤਾਲ ਕਰਕੇ ਜਿਹੜਾ ਗਿਰਿਆ ਹੋਇਆ ਉਹਨੂੰ ਦੁਬਾਰਾ ਆਪਾਂ ਬਣਵਾ ਕੇ ਟਕੋ ਕਰਦਨੇ ਜੀ ਬਾਕੀ ਮੈਂ ਉੱਥੇ ਪੰਚਾਇਤ ਨੂੰ ਮਿਲਦਾ ਵੀ ਕੀ ਕਰਨਾ ਹੋ ਰਿਹਾ ਪੰਚਾਇਤ ਇੱਕ ਪਲੇਗ੍ਰਾਉਂਡ ਹੈ ਜਿਹੜਾ ਵੀਰੋਤ ਮਲਵਾ ਦੇ ਇਲਾਕੇ ਵਿੱਚ ਗਰਾਉਂਡ ਹੈ ਜਿਹੜਾ ਉਹ ਖਾਲੀ ਆਪਣੇ ਮਤਲਬ ਉਹ ਬੱਚੇ ਨਹੀਂ ਖੇਡਦੇ ਉਹ ਦੋ ਮੈਂਬਰ ਪੰਚਾਇਤ ਨੇ ਵੀ ਦੋਸਲਾਇਆ ਕਿ ਜਿਹੜਾ ਰਹਿਣਾ ਪਲੇਗ੍ਰਾਉਂਡ ਹੈ ਜਿਹੜਾ ਉਹ ਵਰਕ ਕਰ ਰਿਹਾ ਮਤਲਬ ਉਹ ਨਹੀਂ ਨਹੀਂ ਉਹ ਇਸ ਤਰ੍ਹਾਂ ਨਾ ਉੱਥੇ ਨਾ ਬਰਸਾਤਾ ਦੇ ਦਿਨਾਂ 'ਚ ਪਾਣੀ ਖੜ ਜਾਂਦਾ ਸਾਡੇ ਕੋਲੇ ਐਮਐਲਏ ਸਾਹਿਬ ਨੇ ਸਾਨੂੰ 6 ਲੱਖ ਰੁਪਏ ਦਾ ਗ੍ਰਾਂਟ ਦਿੱਤੀ ਸੀ ਪਲੇਗ੍ਰਾਉਂਡ ਵਾਸਤੇ ਉਹਦੀ ਪ੍ਰਵਾਨਗੀ ਆ ਚੁੱਕੀ ਹੈ ਵਟ ਇਟਾ ਮਹਿੰਗੀਆਂ ਹੋਣ ਕਰਕੇ ਅਸੀਂ ਹਲੇ ਕੰਮ ਰੋਕ ਲਿਆ ਬਰਸਾਤਾ ਅਗੱਗੇ ਉਹ ਗਰਾਊਂਡ ਜਿਹੜਾ ਉੱਥੇ ਬਰਸਾਤਾ ਦਾ ਪਾਣੀ ਆ ਉਹਦਾ ਮਹਾਨਾ ਉੱਤਰ ਨੂੰ ਬਣਿਆ ਹੋਇਆ ਹੈ ਗਰਾਊਂਡ ਕਿੰਨੀ ਨੂੰ ਇਸ ਲਈ ਉਹਨਾਂ ਨੇ ਮਲਬਾ ਛੱਟਿਆ ਇਹਦੇ ਉੱਪਰ ਮਿੱਟੀ ਪਾ ਕੇ ਗਰਾਊਂਡ ਨੂੰ ਦੂਜੇ ਹਾਲੇ ਵਾਲੀ ਦੀ ਜ਼ਮੀਨ ਨਾਲੋਂ ਉੱਪਰ ਚੱਕਿਆ ਜਾਏਗਾ ਤਾਂ ਜੋ ਕੱਲੋਂ ਉੱਥੇ ਪਿਚ ਬਣਾਉਣਿਆ ਗਰਾਊਂਡ ਬਣਾਉਣਿਆ ਪਾਣੀ ਨਾ ਖੜਕ ਸਕੇ ਉਹ ਮੰਨਦੇ ਮਾਮਲਾ ਵੀ ਕੀ ਹੋਇਆ ਕਿ ਉਹ ਮੇਰੇ ਜਿਹੜੇ ਨਹੀਂ ਪਤਾ ਹੈ ਉਹਦਾ ਸਭ ਹਾਂਜੀ ਉਹਨੂੰ ਤੇ ਉਹ ਦਿਨਾਈ ਹੋਇਆ ਕਿ ਮਾਮਲਾ ਉਹਦਾ ਮੈਰਿਜ ਪੈਲੇਸ ਦਾ ਐਮਐਜੀ ਉੱਥੇ ਪਿੰਡ ਦੇ ਲੋਕਾਂ ਨੇ ਟੋਏ ਪੱਟ ਲਈ ਸੀਗੇ ਜ਼ਮੀਨ ਦੇ ਵਿੱਚ ਤੇ ਰੂੜੀਆਂ ਲਾ ਲਈਆਂ ਸੀ ਨਜਾਇਜ਼ ਕਬਜ਼ੇ ਹੋਣ ਲੱਗੇ ਸੀਗੇ ਤੇ ਹੁਣ ਆਸੀਂ ਉਹਦਾ ਵੀ ਦੇਖਦੇ ਆਂ ਐਮਐਲਏ ਸਾਹਿਬ ਕੋਲੇ ਪੰਚਾਇਤ ਗਈ ਸੀ ਕਿ ਮੇਰੀ ਫੋਨ ਤੇ ਗੱਲ ਹੋਈ ਸੀ ਇਸ ਚੀਜ਼ ਦਾ ਪੰਚ ਨਾਲ ਤੇ ਉਹ ਕਹਿੰਦੇ ਵੀ ਅਸੀਂ ਐਮਐਲਏ ਸਾਹਿਬ ਕੋਲੇ ਜਾਵਾਂਗੇ ਮੈਰਿਜ ਪੈਲੇਸ ਲਈ ਫਾਂਡ ਲਿਆਵਾਂਗੇ ਤੇ ਉਹਦੀ ਬਾਉਂਡਰੀ ਵਾਲ ਕਰਕੇ ਵੀ ਕੋਈ ਗੇਟ ਲਾ ਦਾਂਗੇ ਕਿਉਂ ਨਜਾਇਜ਼ ਕਬਜ਼ਾ ਨਾ ਹੋ ਸਕੇ ਤੇ ਉਹ ਨਜਾਇਜ਼ ਕਰਜ਼ੇ ਨੂੰ ਮੁੱਖ ਰੱਖਦੇ ਹੋਏ ਪੰਚਾਇਤ ਨੇ ਬੋਲੀ ਦੇ ਦਿੱਤੀ ਜਦੋਂ ਵੀ ਲੋੜ ਹੋਊਗੀ ਪੰਚਾਇਤ ਉਹਨੂੰ ਛਡਾ ਲਈ ਜੇ ਇਹ ਉੱਤਰਾਣ ਵਾਲੇ ਮਾਲਕ ਦੇ ਅਰਜ਼ੋ ਦਾ ਸੁਪੀਖੀ ਜਾਂ ਦੇ ਕੰਮ ਹੋਏ ਜੀ ਹਾਂ ਅਸੀਂ ਅਸੀਂ ਪੰਚਾਇਤ ਦੀ ਮੀਟਿੰਗ ਕਰਦਗੇ ਜਿਹੜੇ ਵੀ ਸ਼ਖਸ ਨੇ ਜਿਨ੍ਹਾਂ ਨੇ ਵੀ ਸ਼ਰਾਧ ਦੇ ਦਿੱਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਮੈਂ ਪਤਾ ਕਰੂੰਗਾ ਜੀ ਪੰਚਾਇਤ ਨਾਲ ਵੀ ਗੱਲ ਕਰੂੰਗਾ ਵੀਡੀਓ ਮੈਡਮ ਨਾਲ ਵੀ ਗੱਲ ਕਰਦਾ ਔਰ ਇੰਦੀ ਫਿਰ ਪ੍ਰੋਪਰ ਤਹਿਕੀਕਾਤ ਕਰਦੇ ਆਂ ਔਰ ਕਿੰਨੇ ਕੰਮ ਕੀਤਾ ਜੀ ਜਿਹੜਾ ਵੀ ਕੋਈ ਹੈ ਤੇ ਸਖਤ ਕਾਰਵਾਈ ਕੀਤੀ ਗਈ ਇਹ ਮੁੱਖ ਮੰਤਰੀ ਪੰਜਾਬ ਸਰਕਾਰ ਭਗੰਤ ਮਾਨ ਜੀ ਦਾ ਨਾਮ ਲਿਖਿਆ ਹੈ ਮੇਰਾ ਨਾਮ ਲਿਖਿਆ ਹੈ ਔਰ ਸਰਕਾਰੀ ਤੌਰ ਤੇ ਲੱਗਿਆ ਹੈ ਉਹਨੂੰ ਤੋੜਨਾ ਇਹ ਬਹੁਤ ਆਪਣੇ ਆਪ ਚ ਬਹੁਤ ਵੱਡਾ ਉਹ ਹੈ ਜੀ ਕਿਉਂਕਿ ਸਰਕਾਰੀ ਕੋਈ ਵੀ ਚੀਜ਼ ਆਪਾਂ ਉਹਦੇ ਨਾਲ ਫੀਡ ਸ਼ਾਟ ਕਰਦੇ ਆ ਬੜਾ ਗੰਭੀਰ ਮਾਮਲਾ ਹੈ ਜੀ ਮੈਂ ਵੀਡੀਓ ਮੈਡਮ ਦੀ ਡਿਊਟੀ ਲਾਉਣਾ ਮੈਡਮ ਜੀ ਕੌਰ ਜੀ ਤੇ ਚੈੱਕ ਕਰਕੇ ਦੇਖਣਗੇ ਔਰ ਜਿਹੜਾ ਵੀ ਦੋਸ਼ੀ ਹੈ ਕੋਈ ਅਗਰ ਇਹ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ